जय वाल्मीकि जी हर हर वाल्मीकि जी जय भीम जय भारत समस्त संगत जी आज असि भगवान वाल्मीकि मंदिर हेड क्वार्टर मोहल्ला नंबर ई दे विच पड़े हां हेड क्वार्टर मोहल्ला नंबर बी बणो जिसके प्रधान भरम पतरा जी ते उना दी सारी टीम ਹਾਜ਼ਰ ਹੋਈ ਹੈ ਹਾਲ ਹੀ ਦੇ ਦਿਨਾਂ ਦੇ ਵਿੱਚ ਜੋ ਅਚੀਵਮੈਂਟ ਜੋ ਇੱਕ ਉਪਲਬਧੀ ਸੈਂਟਰਲ ਵਾਲਮੀਕੀ ਸਭਾ ਇੰਟਰਨੈਸ਼ਨਲ ਵਾਲੰਟ ਜਿਸ ਦੇ ਮੁਖੀ ਫਕੀਰ ਚੰਦ ਸਹੋਤਾ ਜੀ ਹਨ ਤੇ ਜੋ ਪੰਜਾਬ ਦੀ ਯੂਨਿਟ ਹੈ ਸਟੇਟ ਦੀ ਯੂਨਿਟ ਹੈ ਉਸ ਦੇ ਵਿੱਚ ਜਗਜੀਤ ਸਿੰਘ ਕਲਰੂ ਜੀ ਜੋ ਕਿ ਪ੍ਰਧਾਨ ਨੇ ਪਰਮਜੀਤ ਗੇਲ ਜੀ ਜੋ ਕਿ ਚੇਅਰਮੈਨ ਨੇ ਉਹਨਾਂ ਦੇ ਨਾਲ ਰਾਜਨ ਕੈ ਜੀ ਜੋ ਸਾਡੀ ਕੌਮ ਦੀ ਸ਼ਾਨ ਹਨ ਸਾਡੇ ਲੋਕਲ ਕੈਂਟ ਦੇ ਨਿਵਾਸੀ ਹਨ ਕੈਸ਼ੀਅਰ ਹਨ ਸੈਂਟਰ ਵਾਲਮੀਕ ਸਭਾ ਦੇ ਜਿਨ੍ਹਾਂ ਨੇ ਬਹੁਤ ਸਾਲਾਂ ਤੋਂ ਭਗਵਾਨ ਵਾਲਮੀਕੀ ਮਹਾਰਜ ਦੇ ਆਸ਼ਰਮ ਦੀ ਸੇਵਾ ਨਬਾਈ ਹੈ ਉਸ ਦਰਮਿਆਨ ਜੋ ਜ਼ਮੀਨ ਭਗਵਾਨ ਵੈਲਮਿਕੀ ਆਸ਼ਰਮ ਅੰਮ੍ਰਿਤਸਰ ਦੀ ਸੀ ਉਸ ਦੀ ਨਿਸ਼ਾਨਦੇਹੀ ਜੋ ਕਿ ਸੁਣਨ ਚ ਆਇਆ ਸੀ ਕਿ ਪਹਿਲਾ ਭਵਿੱਜਾ ਚ ਮੁੱਲ ਲੱਗੀ ਸੀ ਲੇਕਿਨ ਹੋ ਨਹੀਂ ਪਾਈ ਪਰ ਸੈਂਟਰਲ ਵੈਲਮਿਕੀ ਸਭਾ ਤੇ ਪੂਰੀ ਟੀਮ ਵੱਲੋਂ ਅੰਤ ਤੱਕ ਮਿਹਨਤ ਸਦਕਾ ਇਹ ਕਾਰਨ ਜਿਹੜਾ ਹੈ ਉਹ ਪੂਰਾ ਹੋਇਆ ਹੈ ਆਪਣੇ ਜੀਵਨ ਦੇ ਰੁਝੇਲੀਆਂ ਤੋਂ ਸਮਾਟ ਕੇ ਆਪਣੀਆਂ ਹੀ ਦੇਵਾ ਜੋ ਮਾਇਆ ਕੱਢ ਕੇ ਦੂਰ ਦੂਰ ਤੱਕ ਇਸ ਭਗਵਾਨ ਵਾਲਮੀਕੀ ਆਸ਼ਰਮ ਦੀ ਜ਼ਮੀਨ ਦੀ ਪ੍ਰਾਪਤੀ ਦੇ ਲਈ ਬਹੁਤ ਵੱਡਾ ਸੰਘਰਸ਼ ਹੋਇਆ ਹੈ ਇਸ ਸੰਘਰਸ਼ ਨੂੰ ਕਰਦਿਆਂ ਸਮਾਂ ਬੜੀ ਮਿਹਨਤ ਲੱਗੀ ਹੈ ਅਨਥਕ ਮਿਹਨਤ ਲੱਗੀ ਹੈ ਅਸੀਂ ਜਲੰਧਰ ਚੌਣੀ ਦੇ ਰੇ